ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ, ਹਨਾ। ਜਿਹੜੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ, ਤੇ ਜਿਹੜੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਪਿਆਰ ਭੇਜਦੀਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਬੈਠ ਕੇ ਵੇਖਦੀਆਂ ਉਹਨਾਂ ਵਾਸਤੇ ਇਹ ਹੈ, ਜੇ ਕਿਸੇ ਭੈਣ ਨੇ ਕੋਈ ਕੱਪੜਾ ਲੀੜਾ ਸਵਾਉਣਾ ਤਾਂ ਉੱਥੇ ਕੈਨੇਡਾ ਦੇ ਵਿੱਚ ਮੇਰੀ ਇੱਕ ਭੈਣ ਹੈਗੀ ਆ, ਤੁਸੀਂ ਉਹਨਾਂ ਦਾ ਸੰਪਰਕ ਨੰਬਰ ਲੈ ਕੇ ਉਹਨਾਂ ਤੋਂ ਕੱਪੜੇ ਲੀੜੇ ਆਪਦੇ ਬਣਵਾ ਸਕਦੇ ਹੋ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਬਹੁਤ ਹੀ ਸੋਹਣਾ ਵੱਖਰਾ ਜਿਹਾ ਕਢਾਈ ਭੈਣ ਨੇ ਕਰਵਾਈ ਹੋਈ ਆ। ਦੇਖੋ ਡੇਢ ਮੀਟਰ ਪਣਾਗਾ ਕੱਪੜੇ ਦਾ ਪਣਾ ਜਿਹੜਾ ਡੇਢ ਮੀਟਰ ਆ, ਕਈ ਵਾਰੀ ਆਪਾਂ ਨੂੰ ਕੱਟਣਾ ਪੈ ਜੇ ਤਾਂ ਆਪਾਂ ਕਿਵੇਂ ਕੱਟਣਾ। ਗਲੇ ਤੇ ਵੀ ਕਢਾਈ ਆ ਹਨਾ, ਤੇ ਇੱਧਰ ਵੀ ਸਾਰੇ ਕਢਾਈ, ਇੱਥੇ ਸੂਈ ਲੱਗੀ ਉਹ ਮੇਰੇ ਹੱਥ 'ਚ ਵੱਜ ਗਈ, ਮੈਂ ਕਿਤੇ ਕਰੰਟ ਹੀ ਆ ਗਿਆ। ਇਹ ਆ ਲਓ, ਚੰਗੀ ਤਰ੍ਹਾਂ ਆਪਾਂ ਇਹਨੂੰ ਸਹੀ ਕਰ ਲੈਣਾ, ਐ ਟੋਹ ਕੇ ਨਾ ਚੰਗੀ ਤਰ੍ਹਾਂ ਸਹੀ ਕਰ ਲੈਣਾਗਾ। ਜਦੋਂ ਵੀ ਭੈਣਾਂ ਨੇ ਸੂਟ ਕੱਟਣਾ ਘਰੇ ਜਮਾ ਕਾਹਲ ਨਹੀਂ ਕਰਨੀ, ਆਹ ਸੈਂਟਰ ਲਾਜ਼ਮੀ ਕਰਨਾ ਐਵੇਂ, ਠੀਕ ਆ। ਸੈਂਟਰ ਸਹੀ ਕਰਕੇ ਫਿਰ ਆਪਾਂ ਕ੍ਰਿਸ ਨਾਲ ਇਹਦੇ ਕਰੀਬ ਬਣਾਵਾਂਗੇ ਵਿਚਾਲੇ। ਆ ਲਓ, ਆ ਵੀ ਕਢਾਈ ਐ ਟੋਹ ਕੇ ਨਾ ਚੰਗੀ ਤਰ੍ਹਾਂ ਸਾਰੇ ਕਿਤੇ। ਹੁਣ ਆਪਾਂ ਪ੍ਰੈਸ ਚੱਕਾਂਗੇ, ਜਿੱਥੇ ਆਪਦੀ ਆਪ ਬੈਠੂਗਾ ਨਾਲ ਨਾਲ ਬਿਠਾਵਾਂਗੇ। ਇਹ ਆ ਲਓ ਇਸ ਤਰ੍ਹਾਂ, ਕਿਉਂਕਿ ਸੈਂਟਰ ਕਰਨਾ ਲਾਜ਼ਮੀ ਹੁੰਦਾ ਜ਼ਰੂਰੀ ਕੱਪੜੇ ਦਾ ਨਾ, ਤੇ ਬਾਕੀ ਪ੍ਰੈਸ ਮਾਰਨੀ ਵੀ ਜ਼ਰੂਰੀ ਨਹੀਂ। ਕਈ ਵਾਰੀ ਕੀ ਹੁੰਦਾ ਕਿ ਕੱਪੜੇ ਪ੍ਰੈਸ ਮਾਰਨਾ ਜਿੰਨਾ ਕੁ ਸੁੰਗੜਨਾ ਓਨਾ ਸੁੰਗੜ ਜਾਂਦਾ ਹਨਾ। ਆ ਲਓ, ਪ੍ਰੈਸ ਮਾਰਨੀ ਲਾਜ਼ਮੀ ਹੈ, ਭਾਵੇਂ ਬਲ ਹੈਗਾ ਭਾਵੇਂ ਨਹੀਂ ਹੈਗਾ। ਇਹ ਚੀਜ਼ ਤੁਸੀਂ ਪੱਕਾ ਪੱਲੇ ਬੰਨ ਲਓ ਭੈਣੋ, ਜਿਹੜੇ ਗਾਂਹ ਨੂੰ ਜਾਣਾ ਚਾਹੁੰਦੀਆਂ ਨਾ ਭੈਣਾਂ ਵੀ ਮੇਰਾ ਹੱਥ ਸਾਫ਼ ਹੋਵੇ, ਮੇਰਾ ਹੱਥ ਸਾਫ਼ ਹੋਵੇ ਬਈ, ਮੈਨੂੰ ਕੰਮ ਕਰਦੇ ਨੂੰ ਬਹੁਤ ਚਿਰ ਹੋ ਗਿਆ, ਮੇਰਾ ਹੱਥ ਸਾਫ਼ ਨਹੀਂ ਹੁੰਦਾ। ਬਸ ਹੱਥ ਤਾਂਹੀਓ ਸਾਫ਼ ਹੋਊਗਾ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ ਉਵੇਂ ਉਵੇਂ ਕਰੀ ਚੱਲੋ ਹਨਾ। ਵੀ ਪ੍ਰੈਸ ਮਾਰਿਆ ਕਰੋ, ਧਾਗਾ ਨਾਲ ਦੀ ਨਾਲ ਜੜ ਦੇ ਵਿੱਚੋਂ ਕੱਟ ਦਿਆ ਕਰੋ। ਇਹ ਨਹੀਂ ਹੁੰਦਾ ਵੀ ਧਾਗੇ ਕਈ ਭੈਣਾਂ ਕੀ ਕਰਦੇ ਬਾਅਦ ਚ ਹੀ ਕੱਟਾਂਗੇ ਜਾਂ ਹੱਥ ਨਾਲ ਧਾਗਾ ਤੋੜਨਾ। ਇਹ ਆਦਤਾਂ ਆਪਣਾ ਕੰਮ ਨੂੰ ਪਿੱਛੇ ਲੈ ਕੇ ਜਾਂਦੀਆਂ। ਕਦੇ ਵੀ ਧਾਗੇ ਨੂੰ ਹੱਥ ਦੇ ਨਾਲ ਨਾ ਤੋੜੋ, ਕੈਂਚੀ ਦੇ ਨਾਲ ਕੱਟੋ ਹਨਾ। ਆ ਲਓ, ਹੁਣ ਆਪਾਂ ਇਹਨਾਂ ਦਾ ਜਿਹੜਾ ਨਾਪ ਆ ਥੋੜਾ ਜਲਦੀ ਸੂਟ ਕੱਟਣਾ, ਮੈਂ ਤੁਹਾਨੂੰ ਇੱਕ ਵਾਰੀ ਫਟਾਫਟ ਦੱਸ ਦਿਆਂ। ਭੈਣ ਦਾ ਨਾਪ ਲਿੱਤਾ ਹੋਇਆ ਹੈਗਾ, ਸੁਖਵੀਰ ਕੌਰ ਨਾਮ ਇਹਨਾਂ ਦਾ, ਬਿਆਲੀ ਲੰਬਾਈ ਆ, ਸਾਢੇ ਪੰਦਰਾਂ ਬਾਂਹ, ਤੀਰਾ ਸਾਢੇ ਗਿਆਰਾਂ, ਛਾਤੀ ਉੱਪਰੋਂ ਵੀਹ ਇੰਚ ਆ ਤੇ ਕਮਰ ਹੈਗੀ ਪੌਣੇ ਉੱਨੀ, ਹਿੱਪ ਇੱਕੀ ਇੰਚ ਆ, ਠੀਕ ਆ, ਤੇ ਘੇਰਾ ਵੀ ਇੱਕੀ ਇੰਚ ਆ। ਪਲੋਈਆਂ ਪਲੇਟਾਂ ਸਾਢੇ ਦਸ ਤੇ ਆ, ਮੋਢਾ ਸਤਾਰਾਂ, ਚਾਕ ਹੈਗੇ ਸਾਢੇ ਇੱਕੀ, ਕੂਹਣੀ ਤੇਰਾਂ, ਗਲਾ ਅਗਲਾ ਸੱਤ ਆ, ਬੈਕ ਛੇ ਆ, ਠੀਕ ਆ। ਸਲਵਾਰ ਤੇਤੀ ਆ ਤੇ ਬੈਲਟ ਸਾਢੇ ਇੱਕੀ ਆ, ਮੂਹਰੀ ਤੇਰਾਂ, ਸਾਈਡ ਸਿਲਾਈ ਕਿੰਨੀ ਆ ਸਾਢੇ ਚੌਦਾਂ। ਇਹ ਚੀਜ਼ਾਂ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਭੈਣਾਂ ਵੀ ਸਾਈਡ ਸਿਲਾਈ ਲਾਜ਼ਮੀ ਪੈਂਦੀ ਇੱਥੋਂ। ਹੁਣ ਆਪਾਂ ਪਾਈਪਿੰਗ ਕੱਢਣੀ ਇਹਨਾਂ ਦੇ ਤੇ ਘੇਰਾ ਹੈਗਾ ਇੱਕੀ ਤੇ ਚਾਰ ਪੱਚੀ, ਸਾਢੇ ਬਾਰਾਂ, ਇਹ ਆ ਲਓ ਸਾਢੇ ਬਾਰਾਂ, ਚਾਰ ਇੰਚ ਵੱਧ ਰੱਖਣਾ ਜਿਹਦੇ ਆਪਾਂ ਨੇ ਪਾਈਪਿੰਗ ਕੱਢਣੀ ਉਹਨਾਂ ਭੈਣਾਂ ਦੇ। ਆ ਲਓ ਇੱਕੀ ਤੇ ਚਾਰ ਪੱਚੀ, ਸਾਢੇ ਬਾਰਾਂ, ਇੱਥੋਂ ਵੀ ਇੱਥੋਂ ਵੀ ਇੱਕੀ ਤੇ ਚਾਰ ਪੱਚੀ, ਸਾਢੇ ਬਾਰਾਂ। ਆ ਲਓ, ਹੁਣ ਆਪਾਂ ਲੰਬਾਈ ਵੈਸੇ ਤਾਂ ਇਹਨਾਂ ਨੇ ਕਢਾਈ ਮਿਣ ਕੇ ਕਢਾਈ ਹੋਈ ਆ, ਆ ਲਓ ਬਿਲਕੁਲ ਸਹੀ ਆ, ਬਿਆਲੀ ਆ, ਪੂਰੀ ਪੂਰੀ ਕਢਾਈ ਆ ਇਸ ਤਰ੍ਹਾਂ, ਠੀਕ ਆ। ਐਵੇਂ ਨਿਸ਼ਾਨ ਲਾ ਲਿਆ ਕਰੋ। ਤੀਰਾ ਇਸ ਭੈਣ ਦਾ ਕਿੰਨਾ ਗਾ ਸਾਢੇ ਗਿਆਰਾਂ। ਆਪਾਂ ਹੁਣ ਇਹ ਤੀਰੇ ਨੂੰ ਰੱਖਾਂਗੇ ਸਾਢੇ ਬਾਰਾਂ, ਯਾਨੀ ਕਿ ਸਵਾ ਛੇ, ਕਿਉਂਕਿ ਬੈਕ ਗਲਾ ਜ਼ਿਆਦਾ ਵੱਡਾ ਨਹੀਂਗਾ, ਨਾਰਮਲ ਆ। ਤੇ ਆਹ ਵਾਲਾ ਹਿੱਸਾ ਰੱਖਾਂਗੇ, ਪੂਰਾ ਧਿਆਨ ਦੇ ਨਾਲ ਦੇਖਿਆ ਕਰੋ। ਜ਼ਿਆਦਾ ਭੈਣਾਂ ਨੂੰ ਇੱਥੇ ਦਿੱਕਤ ਆਉਂਦੀ ਹੈ ਇੱਕ ਦੋ ਚੀਜ਼ਾਂ ਤੇ, ਹਨਾ। ਇੱਕ ਤਾਂ ਤੀਰੇ ਤੇ, ਤੇ ਇੱਕ ਇੱਥੇ ਆਪਣਾ ਸੌਰੀ ਮੋਢੇ ਤੇ, ਹਨਾ। ਤਾਂ ਜਿਵੇਂ ਇਹਨਾਂ ਦਾ ਆਹ ਛਾਤੀ ਉੱਪਰੋਂ ਸਾਢੇ ਵੀਹ, ਆਪਾਂ ਇਹਨੂੰ ਸੱਤ ਤੋਂ ਮਰਦਾ ਰੱਖਾਂਗੇ ਮੋਢੇ ਨੂੰ, ਯਾਨੀ ਸੱਤ ਤੋਂ ਮਾੜਾ ਜਿਹਾ ਘੱਟ, ਬਾਹਲਾ ਨਹੀਂ। ਆ ਲਓ, ਹੁਣ ਇਹਨਾਂ ਦੇ ਜਿਹੜੇ ਇੱਥੋਂ ਹੈਗੀ ਛਾਤੀ ਸਾਢੇ ਵੀਹ ਆ ਭੈਣ ਦੀ, ਯਾਨੀ ਕਿ ਸਵਾ ਦਸ, ਆਪਾਂ ਨਿਸ਼ਾਨ ਲਾ ਲਿਆ ਸਵਾ ਦਸ ਤੇ। ਇੱਥੋਂ ਦੇਵਾਂਗੇ ਗਲਾਈ ਇਹਨੂੰ। ਇਹ ਨੇੜੇ ਕਰਕੇ ਦਿਖਾ ਦਿਓ ਕੈਮਰਾ ਨਾ, ਇਹ ਐਵੇਂ ਬਿਲਕੁਲ ਪੂਰੀ ਵਧੀਆ ਗਲਾਈ ਦੇਣੀ ਆ। ਉਰਲੇ ਪਾਸੇ ਭਾਵੇਂ ਹੋ ਜੇ, ਪਹਿਲੇ ਪਾਸੇ ਬੜਾ ਤੀਰਾ ਵੱਡਾ ਨਹੀਂ ਕਰਨਾ। ਤੇ ਸਾਈਡ ਸਿਲਾਈ ਸਾਢੇ ਚੌਦਾਂ, ਆਪਾਂ ਇੱਥੋਂ ਰੱਖਾਂਗੇ ਪੰਦਰਾਂ ਇੰਚ। ਆ ਲਓ, ਤੁਸੀਂ ਚਾਹੁੰਦੇ ਹੋ ਤਾਂ ਨਿਸ਼ਾਨ ਮੈਂ ਸਾਰੇ ਚੱਕ ਦਿੰਨਾ। ਐਵੇਂ ਨਿਸ਼ਾਨ ਨਾ ਸਾਰੇ ਚੱਕ ਹੀ ਲਿਆ ਕਰੋ, ਫਿਰ ਉਨੇ ਸਾਫ ਸੂਟ ਕੱਟਿਆ ਜਾਂਦਾ। ਐਵੇਂ ਚ ਆਹ ਧਰ ਕੇ ਨਾ ਸਕੇਲ, ਆ ਲਓ, ਜਿੰਨਾ ਵਧੀਆ ਕੱਟਿਆ ਹੋਊਗਾ ਸੂਟ ਉਨਾ ਹੀ ਵਧੀਆ ਸਫਾਈ ਦੇ ਨਾਲ ਬਣੂਗਾ। ਬਾਕੀ ਜੇ ਕਿਸੇ ਭੈਣ ਨੂੰ ਕਿਸੇ ਚੀਜ਼ ਨਹੀਂ ਸਮਝ ਆਉਂਦੀ, ਉਹ ਕਿਰਪਾ ਕਰਕੇ ਭੈਣ ਬਣ ਕੇ ਨਾ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰ ਲਿਆ ਕਰੋ। ਉਦੋਂ ਮੇਰੇ ਕੋਲ ਵੀ ਖੁੱਲ੍ਹਾ ਟਾਈਮ ਹੁੰਦਾ ਤੇ ਤੁਸੀਂ ਵੀ ਆਪਦਾ ਰੋਟੀ ਟੁੱਕ ਕਰਕੇ ਵਿਹਲੇ ਹੋ ਜਾਂਦੇ ਹੋ, ਹਨਾ। ਤੇ ਆ ਲਓ, ਆਪਾਂ ਇਹਨੂੰ ਕੱਟ ਦਿੰਦੇ ਹਾਂ ਉੱਪਰੋਂ। ਲਓ ਜੀ, ਆਹ ਤੀਰੇ ਦਾ ਨਿਸ਼ਾਨ ਇੱਥੇ ਸੀਗਾ, ਥੋੜ੍ਹੀ ਥੋੜ੍ਹੀ ਕਢਾਈ ਕੱਟੀ ਜਾਊ ਵਿੱਚ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਮੈਂ ਆਹ ਦੇਖੋ ਤੁਹਾਡੇ ਸਾਹਮਣੇ, ਮੈਂ ਹਜੇ ਵੀ ਕੈਂਚੀ ਨੂੰ ਉੱਪਰ ਰੱਖਿਆ ਰੱਖਿਆ ਸੱਤ ਸੀ ਪਰ ਲਗਭਗ ਪੌਣੇ ਸੱਤ, ਕਿਉਂਕਿ ਆਹ ਚੀਜ਼ ਨਾ ਵੱਡੀ ਹੋ ਜਾਂਦੀ ਹੈ ਗਲਾ। ਮੈਂ ਤੁਹਾਨੂੰ ਹਰ ਇੱਕ ਵਾਰ ਇਹੀ ਕਹਿਣਾ ਵੀ ਮੋਢਾ ਵੱਡਾ ਨਹੀਂ ਕਰਨਾ ਆਪਾਂ ਨੇ, ਛੋਟਾ ਹੋ ਜੂ ਤਾਂ ਬਾਅਦ 'ਚ ਛਾਂਟ ਪੈ ਜੂਗੀ। ਟੱਕ ਬਿਲਕੁਲ ਸਿੱਧੇ ਚਾਕਾਂ ਦੇ, ਆਹ ਵਾਲੀ ਛਾਂਟ ਬਾਅਦ ਚ ਪੈ ਜੂ ਲੋੜ ਪਈ। ਪਹਿਲਾਂ ਜੇ ਮੋਢਾ ਵੱਡਾ ਹੋ ਗਿਆ ਫਿਰ ਉਹਦਾ ਇਲਾਜ ਕੋਈ ਨਹੀਂ, ਫਿਰ ਤਾਂ ਬੁਰਾ ਹਾਲ ਹੀ ਹੋ ਜੂ ਸੂਟ ਦਾ। ਇਹ ਆ ਲਓ, ਠੀਕ ਆ। ਫਰੰਟ ਪੱਲਾ ਕੱਟਿਆ ਗਿਆ। ਹੁਣ ਇਸੇ ਤਰ੍ਹਾਂ ਹੀ ਆਪਾਂ ਬੈਕ ਪੱਲਾ ਬਿਉਂਤ ਕੇ ਕੱਟਾਂਗੇ, ਪਰ ਵੀ ਕਿੱਥੋਂ ਕੱਢਣਾ ਹਨਾ, ਕਿਉਂਕਿ ਇਹਨਾਂ ਦੀ ਸਲਵਾਰ ਦੇ ਪਹੁੰਚਿਆਂ ਦੀ ਵੀ ਕਢਾਈ ਆ, ਇਹਨਾਂ ਦੇ ਕਹਿੰਦੇ ਸਲਵਾਰ ਦੇ ਪਹੁੰਚਿਆਂ ਦੀ ਵੀ ਕਢਾਈ ਆਪਾਂ ਨੇ ਉਹ ਦੇਖ ਲੈਣਾ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਇਸ ਤਰ੍ਹਾਂ ਸਾਰਾ ਸੂਟ ਇਹ ਕਢਵਾਇਆ ਹੋਇਆ ਹੈਗਾ। ਆਹ ਦੇਖੋ, ਆਹ ਵਾਲੀ ਆ, ਇੱਕ ਆਹ ਫੁੱਲ ਆ ਗਿਆ, ਇੱਕ ਆਹ ਆ ਗਿਆ, ਠੀਕ ਆ। ਆਪਾਂ ਦੇਖ ਕੇ ਕੱਢਾਂਗੇ ਕਿੱਥੋਂ ਕਿੱਥੋਂ ਕੀ ਕੀ ਕੱਢਣਾ। ਬੈਕ ਪੱਲਾ ਪੂਰਾ ਆਹ ਨਾ ਧਿਆਨ ਨਾਲ ਦੇਖੋ ਵੀਡੀਓ ਭੈਣੋ, ਕਈ ਵਾਰੀ ਘਰੇ ਸੂਟ ਆਪਾਂ ਨੂੰ ਕੱਟਣਾ ਪੈ ਜਾਂਦਾ ਵੀ ਕਿੱਥੋਂ ਕੀ ਕੱਢਣਾ। ਹੁਣ ਆਪਾਂ ਇੱਥੋਂ ਕੱਢਾਂਗੇ ਬੈਕ ਪੱਲਾ, ਇਹ ਐ। ਤੇ ਜਿਹੜੀਆਂ ਭੈਣਾਂ ਦੇ ਸੂਟ ਬੈਕ ਨੂੰ ਪਿੱਛੇ ਨੂੰ ਜਾਂ ਖਿੱਚਦਾ, ਉਹ ਪਹਿਲਾਂ ਮੂਹਰਲਾ ਮੋਢਾ ਛੋਟਾ ਲਾਜ਼ਮੀ ਰੱਖਣਾ ਜੇ ਉਹਨਾਂ ਨੇ ਬੈਕ ਵਧਾਉਣੀ ਆ। ਜੇ ਨਹੀਂ ਪਤਾ ਲੱਗਦਾ ਮੈਨੂੰ ਫੋਨ ਕਰ ਲਿਆ ਕਰੋ, ਜੇ ਮੈਂ ਨਹੀਂ ਚੱਕਦਾ ਤੁਸੀਂ ਅੰਮ੍ਰਿਤਪਾਲ ਕੌਰ ਵਾਲੇ ਨੰਬਰ ਤੇ ਫੋਨ ਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਰਾਏ ਲੈ ਕੇ ਫੇਰ ਸੂਟ ਕੱਟਿਆ ਕਰੋ। ਗਲਤ ਕੱਟ ਕੇ ਬਾਅਦ ਚ ਫੋਨ ਨਾ ਕਰਿਆ ਕਰੋ, ਪਹਿਲਾਂ ਫੋਨ ਲਾ ਲਿਆ ਕਰੋ, ਹਨਾ। ਇੱਕ ਵਾਰੀ ਮੈਨੂੰ ਲਾ ਕੇ ਦੇਖ ਲਿਆ ਕਰੋ, ਜੇ ਚੱਕਿਆ ਗਿਆ ਠੀਕ ਆ, ਨਹੀਂ ਤੁਸੀਂ ਉਹਨਾਂ ਨੂੰ ਫੋਨ ਲਾ ਲਿਆ ਕਰੋ। ਇੱਕੀ ਤੇ ਚਾਰ ਪੱਚੀ, ਇੱਕੀ ਤੇ ਚਾਰ ਪੱਚੀ, ਇੱਕੀ ਤੇ ਚਾਰ ਪੱਚੀ। ਆ ਲਓ, ਸਾਰਾ ਹਲਕਾ ਜਿਹਾ ਆਪਾਂ ਇੱਥੋਂ ਸੈੱਟ ਕਰ ਲੈਂਦੇ ਹਾਂ। ਲਓ, ਬਾਕੀ ਜਿਹੜੀਆਂ ਭੈਣਾਂ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਸਿਲਾਈ ਵਾਲੀਆਂ ਵੀਡੀਓ ਵੀ ਅੱਜ ਵੀ ਬਣਾਉਣੀ ਸੀ ਸਿਲਾਈ ਵਾਲੀ ਵੀਡੀਓ, ਪਰ ਸ਼ਹਿਰ ਜ਼ਿਆਦਾ ਟਾਈਮ ਲੱਗਣ ਕਰਕੇ ਉਹ ਰਹਿ ਗਈ ਅੱਜ ਫੇਰ, ਹਨਾ। ਉਹ ਪਲਾਜੋ ਆਪਣਾ ਕੱਟਿਆ ਪਿਆ, ਜਦੋਂ ਵੀ ਟਾਈਮ ਲੱਗੂ ਮੈਂ ਉਹਦੀ ਪਲਾਜੋ ਦੀ ਵੀਡੀਓ ਲਾਜ਼ਮੀ ਪਾਉਂਗਾ। ਜਿਹੜੀਆਂ ਭੈਣਾਂ ਦੇਖਣਾ ਚਾਹੁੰਦੀਆਂ ਜੇਬਾਂ ਕਿਵੇਂ ਲੱਗਦੀਆਂ ਹਨਾ, ਤਾਂ ਉਹ ਭੈਣਾਂ ਦੇਖ ਸਕਦੀਆਂ, ਪਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਾਂ ਫਿਰ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਵਾ ਲਓ ਤਾਂ ਕਿ ਦੋਨੇ ਚੈਨਲਾਂ ਦੀ ਵੀਡੀਓ ਤੁਸੀਂ ਦੇਖ ਸਕੋ। ਹਲੋ, ਹੁਣ ਆਪਾਂ ਇਹਦੇ ਉੱਪਰ ਫਰੰਟ ਪੱਲਾ ਵਿਛਾ ਲਾਂਗੇ। ਉਵੇਂ ਸੂਈਆਂ ਲੱਗੀਆਂ ਹੋਈਆਂ, ਇੱਕ ਇੱਥੇ ਸੂਈ ਲੱਗੀ ਆ, ਇੱਕ ਇੱਥੇ ਸੂਈ ਲੱਗੀ, ਤਾਂ ਹੀ ਉਹ ਖੜਾ ਇਹ ਹਨਾ, ਨਹੀਂ ਤਾਂ ਹਿੱਲ ਜਾਂਦਾ ਘੇਰਾ ਸੈਂਟਰ ਨਾ। ਇਹ ਆ ਲਓ, ਕਰੀਬ ਪਾਉਣ ਦਾ ਬਹੁਤ ਜ਼ਿਆਦਾ ਫਾਇਦਾ ਹੈਗਾ। ਆਪਾਂ ਚੰਗੀ ਤਰ੍ਹਾਂ ਸਹੀ ਕਰਾਂਗੇ ਇਸ ਤਰ੍ਹਾਂ। ਆਹ ਆਹ ਚੀਜ਼ ਨਾ ਇਸ ਤਰ੍ਹਾਂ। ਕਿਸੇ ਵੀ ਭੈਣ ਨੇ ਲਾਈਨਿੰਗ ਦੇ ਵਿੱਚ ਢਿੱਲ ਨਹੀਂ ਛੱਡਣੀ। ਅੱਜ ਮੈਨੂੰ ਕਿਸੇ ਭੈਣ ਦਾ ਫੋਨ ਆਇਆ ਸੀ, ਉਹ ਕਹਿੰਦੇ ਬਾਈ ਲਾਈਨਿੰਗ ਦੇ ਵਿੱਚ ਕਿੰਨੀ ਢਿੱਲ ਰੱਖਣੀ। ਲਾਈਨਿੰਗ ਦੇ ਵਿੱਚ ਭੈਣ ਨੂੰ ਢਿੱਲ ਤਾਂ ਕੀ, ਇੱਕ ਸੂਤ ਜਿੰਨਾ ਵੀ ਫਰਕ ਨਹੀਂ ਰਹਿਣਾ ਚਾਹੀਦਾ ਹੁੰਦਾ, ਇੰਨਾ ਕੁ ਵੀ ਵਾਲ ਜਿੰਨਾ ਵੀ ਹਨਾ, ਨਹੀਂ ਤਾਂ ਸਾਰੀ ਸੈਟਿੰਗ ਹੀ ਖਰਾਬ ਹੋ ਜਾਊਗੀ। ਇਹ ਹਲਕਾ ਜਿਹਾ ਆਪਾਂ ਨੂੰ ਇੰਨੀ ਕੁ ਸ਼ੇਪ ਦੇਣੀ, ਬਾਹਲਾ ਪਿੱਛੇ ਨਹੀਂ ਕੱਪੜਾ ਰੱਖਣਾ, ਨਹੀਂ ਤਾਂ ਬੁਲਬੁਲੇ ਜਿਹੇ ਬਣਨਗੇ ਬਿਲਕੁਲ ਨਾਲ ਦੀ। ਹੁਣ ਜੇ ਤੁਹਾਡਾ ਸੂਟ ਪਿੱਛੇ ਨੂੰ ਜਾਂਦਾ ਫਿਰ ਤੁਸੀਂ ਇੰਨਾ ਵੀ ਰੱਖ ਸਕਦੇ, ਪਰ ਇਹਨੂੰ ਛੋਟਾ ਕਰ ਲਿਓ ਮੋਢੇ ਨੂੰ ਇੱਥੋਂ ਸੱਤ ਦੀ ਬਜਾਏ ਸਾਢੇ ਛੇ ਜਾਂ ਸਵਾ ਛੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਨਾ ਸਮਝ ਆਈ ਤਾਂ ਫੋਨ ਕਰਕੇ ਪੁੱਛ ਲਿਓ ਕੱਟਣ ਤੋਂ ਪਹਿਲਾਂ, ਪਰ ਹਨਾ। ਲਓ ਜੀ, ਇੱਥੋਂ ਆਪਾਂ ਨੇ ਹਲਕੀ ਸ਼ੇਪ ਦੇ ਕੇ ਨਾਲ ਹੀ ਮਿਲਾ ਦੇਣਾ। ਜਦੋਂ ਆਪਾਂ ਆਹ ਸਾਈਡ ਸਿਲਾਈ ਲਾਉਣੀ ਹੁੰਦੀ ਉਦੋਂ ਚੈੱਕ ਕਰ ਲਿਆ ਕਰੋ ਵੀ ਕਿੰਨਾ ਰਹਿ ਰਿਹਾ ਹਿੱਸਾ, ਫਿਰ ਪੂਰਾ ਪੱਕਾ ਕਰ ਦਿਆ ਕਰੋ। ਚਲੋ ਫਰੰਟ ਪੱਲਾ ਵੀ ਕੱਟਿਆ ਗਿਆ, ਹੁਣ ਆਪਾਂ ਦੋਨੇ ਸੂਈਆਂ ਕੱਢ ਦਿਆਂਗੇ, ਨਾਲੇ ਪਲੇਟਾਂ ਨਿਸ਼ਾਨ ਮੈਂ ਇਹਦੇ ਬਾਅਦ ਚ ਲਾਊਂ ਸਭ ਤੋਂ ਐਂਡ ਤੇ ਹਨਾ। ਹਲਕਾ ਜਿਹਾ ਚੱਕਣਾ ਸਾਈਡ ਤੋਂ, ਇੱਥੋਂ ਆਪਾਂ ਟੱਕ ਲਾਵਾਂਗੇ, ਛਾਤੀ ਵਾਲੇ ਆ ਲੱਗ ਗਏ, ਆ ਵੀ ਲੱਗ ਗਏ। ਹੁਣ ਆਪਾਂ ਸੂਈਆਂ ਚਲੋ ਬਾਅਦ ਚ ਕੱਢਦੇ ਆਪਾਂ, ਜਦੋਂ ਪਲੌਂਗਾਂ ਨਿਸ਼ਾਨ ਲਾਵਾਂਗੇ ਨਾ ਉਸ ਤੋਂ ਬਾਅਦ ਕੱਢ ਦਿਆਂਗੇ। ਹੁਣ ਪਹਿਲਾਂ ਆਪਾਂ ਬਾਹਾਂ ਵਿਉਂਤ ਲਈਏ, ਫਿਰ ਆਪਾਂ ਵਿਉਂਤਾਂਗੇ ਸਲਵਾਰ। ਬਿਨਾਂ ਕੁੰਦਿਆਂ ਤੋਂ ਸਲਵਾਰ ਕੱਟਣੀ ਆ। ਜੇ ਕੋਈ ਡਿੱਕਾ ਨਾ ਲੱਗਿਆ ਵੀਡੀਓ ਪੂਰੀ ਵੀ ਹੋ ਸਕਦੀ ਆ, ਜੇ ਡਿੱਕਾ ਲੱਗ ਗਿਆ ਵੀਡੀਓ ਅੱਧੀ ਵੀ ਰਹਿ ਸਕਦੀ ਹੈ ਹਨਾ। ਇੱਕ ਫੁੱਲ ਇਹਨੇ ਇੱਥੇ ਕੱਢਿਆ ਹੋਇਆ ਹੈਗਾ, ਇਸੇ ਤਰ੍ਹਾਂ ਇੱਕ ਫੁੱਲ ਇੱਥੇ ਕੱਢਿਆ ਹੋਇਆ, ਫਿਰ ਦੋ ਫੁੱਲ ਆ ਗਏ। ਇੱਧਰ ਬਾਹਾਂ ਆਉਣਗੀਆਂ, ਉੱਥੇ ਆਪਾਂ ਸਲਵਾਰ ਕੱਢ ਦਾਂਗੇ ਇਹਨਾਂ ਦੀ। ਆ ਲਓ, ਪਹਿਲਾਂ ਵਿਉਂਤਾਂਗੇ ਆਪਾਂ ਇਹਨੂੰ ਕਿੱਥੋਂ ਕਿੱਥੋਂ ਕੀ ਕਰਨਾ, ਫਿਰ ਕੱਟਾਂਗੇ।
ਪੂਰਾ ਨਾ ਚੰਗੀ ਤਰ੍ਹਾਂ ਸਾਰਾ ਚੈੱਕ ਕਰਕੇ ਵੀ ਇੱਕ ਪੱਲਾ ਕਿੱਥੋਂ ਲੰਘੂ, ਇੱਕ ਪੱਲਾ ਕਿੱਥੋਂ, ਫਿਰ ਆਪਾਂ ਕੱਟਾਂਗੇ ਇਹਨੂੰ, ਹਨਾ। ਸਲਵਾਰ ਦੀ ਲੰਬਾਈ ਜਿਹੜੀ ਭੈਣ ਦੀ ਹੈਗੀ ਆ ਉਹ ਹੈਗੀ ਤੇਤੀ ਇੰਚ, ਮੇਰਾ ਖਿਆਲ ਇੱਥੋਂ ਆ ਜੂਗੀ ਤੇਤੀ। ਇੱਕ ਪੱਲਾ ਆਪਾਂ ਨੂੰ ਇੱਥੋਂ ਕੱਢਣਾ ਪਊਗਾ ਐਵੇਂ। ਆਹ ਆਪਾਂ ਛੇ ਇੰਚ ਕੱਢ ਲਿਆ ਫੀਤਾ, ਨੀਚੇ ਇੱਥੇ ਪਹੁੰਚੇ ਬਣਾ ਦਈਏ ਆਪਾਂ, ਹਨਾ। ਛੇ ਇੰਚ ਕੱਢ ਕੇ ਤੇਤੀ ਤੇ ਚਾਰ ਸੈਂਤੀ, ਬਸ ਠੀਕ ਹੈ। ਇੱਕ ਇੱਥੇ ਆ ਜਾਊਗਾ, ਦੂਸਰਾ ਜਿਹੜਾ ਫੁੱਲ ਹੈਗਾ ਉਹ ਆਪਣਾ ਆਹ ਵਾਲਾ ਆ ਜਾਊਗਾ ਇੱਥੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਣੇ ਆਹ ਆ ਗਏ ਦੋਨੇ ਫੁੱਲ ਬਾਹਾਂ। ਇੱਥੋਂ ਆਪਾਂ ਹੁਣ ਬਾਹਾਂ ਕੱਢ ਸਕਦੇ ਹਾਂ ਕਿਉਂਕਿ ਆਪਾਂ ਨੂੰ ਪਤਾ ਲੱਗ ਗਿਆ ਵੀ ਉਧਰ ਜਿਹੜੀ ਸਲਵਾਰ ਆਪਣੀ ਪੂਰੀ ਹੋ ਜਾਊਗੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕੱਟਾਂਗੇ ਬਾਹਾਂ। ਤਾਂ ਕਰਕੇ ਮੈਂ ਤੈਨੂੰ ਹੀ ਤੁਹਾਨੂੰ ਕਹਿਣਾ ਹੁੰਦਾ ਵੀ ਬਿਉਂਤ ਲਿਆ ਕਰੋ, ਬਾਹਲੇ ਤਰ੍ਹਾਂ ਦੇ ਕੱਪੜੇ ਆਉਂਦੇ ਆ, ਹਨਾ। ਨਹੀਂ ਤਾਂ ਸਿੱਖਣ ਵਾਲੇ ਕੋਈ ਸਾਰੇ ਆ, ਕੀ ਕੀ ਬੰਦਾ ਸਿੱਖੂਗਾ, ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ। ਤੁਹਾਨੂੰ ਮੈਂ ਕੱਲ ਪਰਸੋਂ ਵੀ ਕਿਹਾ ਸੀ ਨਾ ਵੀ ਸਾਨੂੰ ਵੀ ਸਿੱਖਣਾ ਪੈਂਦਾ ਹਜੇ ਅੱਗੇ ਅੱਗੇ ਬਾਹਲੀਆਂ ਚੀਜ਼ਾਂ ਆਉਂਦੀਆਂ। ਹੁਣ ਅਗਲਾ ਫੋਨ ਕੱਢ ਕੇ ਮੂਹਰੇ ਕਰਨ ਦਾ ਵੀ ਆਹ ਲਓ ਬਈ ਐਂ ਬਣਾ ਲਓ। ਤਾਂ ਕਰਕੇ ਸਿੱਖਦੇ ਰਿਹਾ ਕਰੋ, ਉਨੀ ਵਧੀਆ ਰਹਿੰਦਾ ਹਨਾ, ਜਿੰਨਾ ਆਪਾਂ ਸਿੱਖੀ ਜਾਂਦੇ ਹਾਂ। ਲਓ ਜੀ, ਇਹਨੇ ਭੈਣ ਨੇ ਨਾ ਕਢਾਈ ਕਰਾਈ ਹੋਈ ਕੱਪੜਾ ਲੈ ਕੇ ਵੱਡੇ ਪਣੇ ਦਾ। ਬਸ ਆਹ ਚੀਜ਼ ਦੇਖ ਲਿਆ ਕਰੋ ਚੰਗੀ ਤਰ੍ਹਾਂ ਸੈਂਟਰ ਕਰਕੇ ਨਾ, ਇੱਧਰ ਉੱਧਰ ਨਾ ਹੋਵੇ, ਇਹਨੂੰ ਚੰਗੀ ਤਰ੍ਹਾਂ ਮਿਲਾ ਕੇ। ਇੱਧਰੋਂ ਵੀ ਦੇਖਾਂਗੇ ਆਪਾਂ, ਫੁੱਲ ਬਿਲਕੁਲ ਸਹੀ ਆ। ਜੇ ਜੋੜ ਦੀ ਲੋੜ ਪਈ ਤਾਂ ਬੈਕ ਪੱਲੇ ਤੇ ਪਾਵਾਂਗੇ ਆਪਾਂ, ਫਰੰਟ ਤੇ ਨਹੀਂ ਪਾਉਣਾ। ਆਹ ਇੱਕ ਵਾਰੀ ਫੇਰ ਮੋੜਾਂਗੇ ਇਹਨੂੰ ਆਪਾਂ ਇੱਥੇ, ਠੀਕ ਆ। ਬਾਂਹ ਜਿਹੜੀ ਹੈਗੀ ਇਹਨਾਂ ਦੀ ਉਹ ਹੈਗੀ ਸਾਢੇ ਪੰਦਰਾਂ ਇੰਚ। ਇੱਧਰੋਂ ਆਪਾਂ ਛੱਡਾਂਗੇ ਮੂਹਰੋਂ ਦੋ ਇੰਚ, ਇੱਥੋਂ ਦੋ ਇੰਚ, ਹਾਂ ਠੀਕ ਆ। ਤੇ ਜਿਹੜੀ ਬਾਂਹ ਦੀ ਲੰਬਾਈ ਹੈਗੀ ਇਹਨਾਂ ਦੀ ਉਹ ਹੈਗੀ ਸਾਢੇ ਪੰਦਰਾਂ, ਆਪਾਂ ਕਿੰਨੇ ਲਾਵਾਂਗੇ ਸੋਲਾਂ ਇੰਚ। ਸੋਲਾਂ ਪੁਆਇੰਟ ਇੱਕ ਤੇ ਕਈ ਵਾਰੀ ਕੱਪੜਾ ਸੁੰਗੜ ਜਾਂਦਾ, ਸਕੇਲ ਦੇ ਨਾਲ ਬਿਲਕੁਲ ਸਿੱਧਾ ਨਿਸ਼ਾਨ ਲਾ ਲਾਂਗੇ ਇੱਥੋਂ ਧਰ ਕੇ, ਤਾਂ ਕਿ ਬਾਂਹ ਦੇ ਵਿੱਚ ਕੋਈ ਫਰਕ ਨਾ ਰਵੇ ਨਾ। ਆਹ ਲਓ, ਆਹ ਹੋ ਗਿਆ ਆਪਣਾ ਸਿੱਧਾ ਨਿਸ਼ਾਨ। ਹੁਣ ਜਿਹੜੀ ਬਾਂਹ ਦੀ ਮੂਹਰੀ ਹੈਗੀ ਇਹਨਾਂ ਦੀ ਉਹ ਦਸ ਇੰਚ ਆ, ਇੱਥੋਂ ਦਸ ਇੰਚ ਆ, ਪੰਜ ਦੂਣੀ ਦਸ, ਵੱਧ ਨਹੀਂ ਸੀ ਕਰਨੀ। ਆਹ ਲਓ, ਹੁਣ ਆਪਾਂ ਦੋ ਇੰਚ ਮਾਰਜਨ ਰੱਖਦੇ ਹਾਂ ਵਿੱਚ ਕੱਪੜਾ ਖੁੱਲਾ ਪੀੜਾ ਕਰਨ ਨੂੰ। ਮੋਢਾ ਭੈਣ ਦਾ ਹੈਗਾ ਸਤਾਰਾਂ, ਯਾਨੀ ਕਿ ਸਾਢੇ ਅੱਠ ਇੰਚ ਇੱਥੋਂ, ਠੀਕ ਆ। ਤਿੰਨ ਸਵਾ ਤਿੰਨ ਦੀ ਮੈਂ ਗਲਾਈ ਦਿੰਦਾ ਹੁੰਦਾ ਗਾ ਤਾਂ ਕਿ ਮੋਢਾ ਅੜੇ ਨਾ। ਆਹ ਲਓ, ਠੀਕ ਆ। ਤੇ ਆਪਾਂ ਇਹਦੇ ਵਿੱਚ ਮਾਰਜਨ ਵੀ ਰੱਖਣਾ ਹੈ ਖੁੱਲਾ ਪੀੜਾ ਕਰਨ ਨੂੰ। ਇੱਥੋਂ ਆਪਾਂ ਰੱਖਾਂਗੇ ਆਹ ਲਓ ਸਤਾਰਾਂ, ਇੱਥੇ ਹੋ ਗਿਆ ਆਪਣਾ ਮੋਢਾ, ਇੰਨਾ ਆਪਾਂ ਵੱਧ ਰੱਖਾਂਗੇ। ਲਓ ਜੀ, ਇੱਕ ਵਾਰੀ ਫੱਟੀ ਲਾ ਕੇ ਕੱਟ ਕੇ ਦਿਖਾ ਦਿੰਦਾ ਤੁਹਾਨੂੰ। ਐਵੇਂ ਫੱਟੀ ਲਾ ਲਿਆ ਕਰੋ, ਕੂਹਣੀ ਵਾਲਾ ਨਿਸ਼ਾਨ ਆਪਾਂ ਚੱਕਿਆ ਨਹੀਂ, ਉਹ ਬਾਅਦ ਚੱਕ ਦਾਂਗੇ।
ਹਾਂ ਠੀਕ ਆ, ਜੋੜ ਪਊਗਾ ਆਪਾਂ ਜੋੜ ਇੱਥੇ ਬਾਂਹ ਦੇ ਇੱਕ ਪੱਲੇ ਤੇ ਜੋੜ ਪਊਗਾ। ਪਹਿਲਾਂ ਬਿਲਕੁਲ ਪੀਸ ਨੂੰ ਨਾ ਸਿੱਧਾ ਲਾ ਲੈਂਦੇ ਆਪਾਂ। ਲੋੜ ਮੁਤਾਬਕ ਕੱਪੜਾ ਮੂਹਰੇ ਰੱਖਾਂਗੇ, ਬਾਹਲਾ ਨਹੀਂ ਆਪਾਂ ਰੱਖਦੇ। ਇੱਥੋਂ ਮੋੜ ਕੇ ਐਵੇਂ ਕੱਟਾਂਗੇ। ਜੇ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ ਤੁਸੀਂ, ਹਨਾ, ਕਿ ਬਾਈ ਆਹ ਚੀਜ਼ ਸਾਨੂੰ ਸਮਝ ਨਹੀਂ, ਦੁਬਾਰੇ ਦੱਸ ਦਿਓ, ਹਨਾ, ਕੋਈ ਦਿੱਕਤ ਨਹੀਂ। ਤੇ ਜੇ ਸਮਝ ਆਉਂਦੀ ਹੈ ਤਾਂ ਵੀ ਕਮੈਂਟ ਕਰਿਆ ਕਰੋ, ਵੀਡੀਓ ਵਧੀਆ ਲੱਗਦੀ ਹੈ ਬਾਈ ਸਾਨੂੰ, ਮੇਰੀ ਆਵਾਜ਼ ਦੀ ਸਮਝ ਆਉਂਦੀ ਹੈ, ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਉਹ ਵੀ ਦੱਸ ਦਿਆ ਕਰੋ, ਹਨਾ, ਵੀ ਬਾਈ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਇਸ ਤਰ੍ਹਾਂ ਉਹ ਦੱਸ ਦਿਆ ਕਰੋ। ਹਲਕਾ ਜਿਹਾ ਜੋੜ ਪਊ ਬੇਮਲੂਮਾ ਜਿਹਾ, ਆਪਾਂ ਹੁਣੀ ਚੜਾ ਦਿੰਦੇ ਹਾਂ ਉਹ ਮਾੜਾ ਜਿਹਾ ਕਲੱਚ ਜਿਹਾ ਬਸ, ਇਹ ਇੱਥੋਂ ਆ ਦੇਖੋ ਇੰਨਾ ਕੀ ਆਪਾਂ ਨਿੱਕਾ ਜਿਹਾ ਉਵੇਂ ਜੋੜ ਕੱਟ ਕੇ ਰੱਖ ਦਿੰਦੇ ਆ ਵਿੱਚ। ਹਾਂ ਠੀਕ ਆ, ਇੱਥੇ ਇੰਨਾ ਕੀ ਬਸ, ਕਿ ਵੀ ਖੁੱਲਾ ਪੀੜਾ ਕਰਨਾ ਪੈ ਜੇ ਮੋਢਾ ਆਪਾਂ ਕਰ ਸਕੀਏ। ਬਾਹਾਂ ਵੀ ਕੱਟੀਆਂ ਗਈਆਂ, ਆਪਣਾ ਅਗਲਾ ਪਿਛਲਾ ਪੱਲਾ ਵੀ ਕੱਟਿਆ ਗਿਆ। ਹੁਣ ਕੱਟਾਂਗੇ ਆਪਾਂ ਬਿਨਾਂ ਕੁੰਦਿਆਂ ਤੋਂ ਸਲਵਾਰ, ਉਹ ਵੀ ਬਿਉਂਤ ਕੇ, ਹਨਾ, ਕਿੱਥੋਂ ਕਿਹੜਾ ਪੱਲਾ ਕੱਢਣਾ, ਕੱਲਾ ਸਿੰਗਲ ਸਿੰਗਲ ਪੱਲਾ ਕੱਢੀਏ ਆਪਾਂ, ਸਿੰਗਲ ਸਿੰਗਲ ਹੀ ਆਪਾਂ ਕੱਢ ਲੈਣੇ ਆ। ਪਹੁੰਚੇ ਆਪਾਂ ਇਹਨਾਂ ਦੇ ਬਣਾਉਂਦੇ ਨਹੀਂ। ਬਾਕੀ ਨਾ ਪੁੱਛ ਲਿਆ ਕਰੋ ਗਾਹਕ ਨੂੰ, ਕਈ ਵਾਰੀ ਅਗਲੇ ਨੇ ਪਹੁੰਚੇ ਬਣਵਾਉਣੇ ਹੁੰਦੇ ਆ ਤਾਂ ਫਿਰ ਉਹ ਹੇਠਲੇ ਪਾਸੇ ਬਣਾਉਣੇ ਪੈਣਗੇ ਆਪਾਂ ਨੂੰ। ਇੱਕ ਵਾਰੀ ਪ੍ਰੈਸ ਗਰਮ ਤੇ ਲਾਵਾਂਗੇ। ਹਾਂ ਚੰਗੀ ਤਰ੍ਹਾਂ ਸੂਈ ਆਪਾਂ ਉਹਦੇ ਵਿੱਚੋਂ ਕੱਢ ਕੇ ਨਾ ਸੂਟ ਇਹਦੇ ਪਹੁੰਚੇ ਤੇ ਲਾਵਾਂਗੇ, ਸੂਈ ਵੀ ਹੱਲੇ ਨਾ, ਹਨਾ। ਸੂਈ ਜ਼ਰੂਰ ਲਾ ਲਿਆ ਕਰੋ, ਫਿਰ ਇਹਦਾ ਕੱਪੜਾ ਕਈ ਵਾਰੀ ਆਪਾਂ ਚੱਕ ਧਰ ਕਰਦੇ ਨਾ ਹਲ ਜਾਂਦਾ। ਵੈਸੇ ਕੱਪੜਾ ਹਲਦਾ ਨਹੀਂ, ਪਰ ਫਿਰ ਵੀ ਕਈ ਵਾਰੀ। ਇੱਥੇ ਆਪਾਂ ਲਾਵਾਂਗੇ ਸੂਈ, ਸੈਂਟਰ ਕਰਕੇ ਪਹੁੰਚਿਆ ਦਾ ਦੋਨਾਂ ਦਾ ਇਸ ਤਰ੍ਹਾਂ, ਠੀਕ ਆ। ਇੱਥੇ ਸੂਈ ਆਪਾਂ ਲਾ ਲੈਂਦੇ ਹਾਂ। ਹੁਣ ਸਲਵਾਰ ਦੀ ਲੰਬਾਈ ਵਗੈਰਾ ਰੱਖ ਕੇ ਗਾਹਕ ਨੂੰ ਪੁੱਛ ਲਿਆ ਕਰੋ ਵੀ ਤੁਸੀਂ ਪਹੁੰਚੇ ਨੀਚੇ ਤਾਂ ਨਹੀਂ ਬਣਵਾਉਣੇ ਹਨ, ਇਹਨਾਂ ਦੇ ਨੀਚੇ ਤਾਂ ਨਹੀਂ ਪਹੁੰਚੇ ਬਣਾਉਣੇ ਆਪਾਂ।
ਪੁੱਛਿਆ ਨਹੀਂ ਜੀ, ਪੁੱਛ ਲਾਂਗੇ ਫੋਨ ਕਰਕੇ। ਤੁਸੀਂ ਕਿਹੜਾ ਕੱਪੜੇ ਦਾ ਮਾਰਜਨ ਛੱਡ ਦਿਓ।
ਅੱਛਾ,
ਮੈਂ ਇਹਨਾਂ ਨੂੰ ਫੋਨ ਕਰ ਲੂੰਗੀ ਨਾ, ਕੀ ਕਹਿੰਦੇ ਆ।
ਠੀਕ ਆ, ਓਕੇ। ਆਪਾਂ ਇਹ ਕਹਿੰਦੇ ਕੱਪੜੇ ਦਾ ਮਾਰਜਨ ਛੱਡ ਦਿੰਦੇ ਆ, ਬਾਅਦ ਚ ਜੇ ਉਹਨਾਂ ਨੇ ਭੈਣ ਨੇ ਨੀਚੇ ਬਣਵਾਉਣੇ ਨੀਚੇ ਬਣਵਾ ਸਕਦੇ ਹਨਾ। ਨਹੀਂ ਆਪਾਂ ਇੱਥੇ ਹੀ ਬਣਾਵਾਂਗੇ ਪਹੁੰਚੇ, ਥੱਲੇ ਆਊਟ ਲੱਗਣੀ। ਆਹ ਇਧਰੋਂ ਸਹੀ ਆ ਰਿਹਾ ਨਾ, ਬਸ ਕਾਨ ਕੂਨ ਵੇਖ ਲਓ ਇੱਧਰ। ਲਓ ਜੀ, ਆਹ ਚੀਜ਼ ਬਣ ਜੂ ਤੁਹਾਡੀ। ਤੇ ਸਲਵਾਰ ਕਿਵੇਂ ਚੱਕਣੀ ਆ, ਕਿੰਨੀ ਚੱਕਣੀ ਉਹ ਮੈਂ ਤੁਹਾਨੂੰ ਸਾਰਾ ਦਿਖਾਊਂਗਾ। ਹੁਣ ਇੱਕ ਵਾਰੀ ਪ੍ਰੈਸ ਗਰਮ ਹੋ ਜਾਣ ਦਿਓ। ਕਈ ਵਾਰੀ ਆਪਾਂ ਨੂੰ ਐ ਹੁੰਦਾ ਵੀ ਸੂਟ ਆਪਣੇ ਕੋਲੇ ਵੱਡੇ ਪਣੇ ਦਾ ਆ ਗਿਆ ਡੇਢ ਮੀਟਰ ਦਾ, ਹਨਾ, ਮੋੜਨਾ ਨਹੀਂ ਕਿਸੇ ਭੈਣ ਨੇ, ਮੈਨੂੰ ਪੁੱਛ ਕੇ ਤੁਸੀਂ ਕੱਟ ਸਕਦੇ ਹੋ। ਇੱਥੇ ਆਪਾਂ ਕਰੀਜ਼ ਪਾਵਾਂਗੇ ਸੈਂਟਰ ਦੇ ਵਿੱਚ।
ਜ਼ਿਆਦਾ ਘੇਰਾ ਨਹੀਂ ਕਰਨਾ, ਸਲਵਾਰ ਆਪਾਂ ਹੌਲੀ ਰੱਖਾਂਗੇ, ਬਿਨਾਂ ਕੁੰਦਿਆਂ ਤੋਂ ਸਲਵਾਰ ਬਣਾਵਾਂਗੇ ਭੈਣ ਦੀ। ਆ ਜਿਹੜਾ ਆਪਾਂ ਕੱਪੜਾ ਅੰਦਰ ਲਾ ਕੇ ਮੋੜਾਂਗੇ ਨਾ ਬੁਕਰਮ, ਇਸ ਤਰ੍ਹਾਂ ਹੀ ਫੋਲਡ ਹੋ ਜਾਊਗਾ। ਉਸ ਹਿਸਾਬ ਨਾਲ ਆਪਾਂ ਰੱਖ ਲੈਣੇ ਦੋ ਢਾਈ ਇੰਚ ਥੱਲੇ। ਆਹ ਲਓ, ਢਾਈ ਇੰਚ, ਇੱਥੋਂ ਵੀ ਢਾਈ ਇੰਚ, ਠੀਕ ਆ। ਤਾਂ ਮੂਹਰੀ ਇਹਨਾਂ ਦੀ ਜਿਹੜੀ ਹੈਗੀ ਆ ਉਹ ਹੈਗੀ ਤੇਰਾਂ, ਯਾਨੀ ਕਿ ਸਾਢੇ ਛੇ ਇੰਚ। ਇੱਥੋਂ ਆਪਾਂ ਲਾਵਾਂਗੇ ਸਾਢੇ ਛੇ ਤੇ ਆਹ ਹੋ ਗਿਆ ਡੇਢ ਇੰਚ ਦਾ ਮਾਰਜਨ, ਠੀਕ ਆ। ਇੱਥੋਂ ਆਪਾਂ ਛੇ ਇੰਚ ਫੀਤਾ ਕੱਢ ਲਿਆ, ਇੱਥੋਂ ਆਪਾਂ ਸਲਵਾਰ ਤਿਆਰ ਕਰਾਂਗੇ ਨਾ। ਚਲੋ, ਸਲਵਾਰ ਦੀ ਲੰਬਾਈ ਕਿੰਨੀ ਹੈ? ਤੇਤੀ, ਤੇਤੀ ਤੇ ਤਿੰਨ ਛੱਤੀ। ਇੱਥੇ ਸਲਵਾਰ ਦੀ ਲੰਬਾਈ ਬਣਦੀ ਸੀਗੀ ਛੱਤੀ ਤੇ, ਤੇ ਤਿੰਨ ਇੰਚ ਆਪਾਂ ਚੱਕਾਂਗੇ ਇਹਨੂੰ। ਇਹ ਚੀਜ਼ ਧਿਆਨ ਨਾਲ ਦੇਖਣ ਵਾਲੀ ਆ, ਤਿੰਨ ਇੰਚ ਜਿਹੜੀ ਆਪਾਂ ਚੱਕਦੇ ਆ ਕਿਉਂ ਚੱਕਾਂਗੇ ਹਨਾ। ਬਿਲਕੁਲ ਸਿੱਧਾ ਕਰ ਲਿਆ ਆਪਾਂ ਇਹਨੂੰ ਕੱਪੜੇ ਨੂੰ ਇੱਕ ਵਾਰੀ ਇਸ ਤਰ੍ਹਾਂ। ਚਿੱਟੇ ਚਾਕ ਨਾਲ ਨਿਸ਼ਾਨ ਲਾਵਾਂਗੇ, ਗੂੜਾ ਵਾਲਾ ਹੋ ਜਾਂਦਾ। ਆ ਲਓ, ਇੱਧਰ ਧਿਆਨ ਦਿਓ, ਇੱਧਰ ਰੱਖੋ ਕੈਮਰਾ, ਹਾਂ ਬਸ ਸਿੱਧਾ ਪੀਸ ਲਾਵਾਂਗੇ ਬਿਲਕੁਲ ਆਪਾਂ। ਆਹ ਮੈਂ ਸੈਂਟਰ ਕੀਤਾ ਹੋਇਆ, ਇੱਥੇ ਸੂਈ ਵੀ ਲੱਗੀ ਹੋਈ ਹੈ ਨਾ। ਇੱਕ ਵਾਰੀ ਆਪਾਂ ਬਿਲਕੁਲ ਲੰਮਾ ਪੀਸ ਲਾ ਲਾਂਗੇ। ਆ ਲਓ, ਦੂਸਰੀ ਸੂਈ ਆਪਾਂ ਦੂਸਰੇ ਪਹੁੰਚਿਆਂ ਤੇ ਲਾ ਲਾਂਗੇ, ਫਿਰ ਇੱਕ ਦੂਜੇ ਦੇ ਉੱਪਰ ਰੱਖ ਕੇ ਕੱਟਾਂਗੇ ਇਹਨੂੰ ਚੰਗੀ ਤਰ੍ਹਾਂ ਵਿਉਂਤ ਕੇ। ਉਸੇ ਤਰ੍ਹਾਂ ਹੀ ਇਹਦਾ ਸੈਂਟਰ ਕਰਾਂਗੇ ਆਪਾਂ। ਹਾਂ, ਤਾਂ ਸੂਈ ਲਾ ਲੈਂਦੇ ਹਾਂ, ਫਿਰ ਕੱਪੜਾ ਹੱਲਣ ਦੀ ਗੁੰਜਾਇਸ਼ ਨਹੀਂ ਰਹਿੰਦੀ ਕੋਈ ਵੀ, ਨਾਲੇ ਕਾਨ ਵਗੈਰਾ 'ਚ ਨਹੀਂ ਜਾਂਦਾ। ਬਿਨਾਂ ਕੁੰਦਿਆਂ ਤੋਂ ਆਪਾਂ ਜਿਹੜੀ ਕੱਟਾਂਗੇ ਉਹ ਸਲਵਾਰ ਆ। ਜੇ ਕਿਸੇ ਭੈਣ ਦੇ ਜਿਹੜੀ ਚੀਜ਼ ਨਾ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਜੇ ਸਮਝ ਆਉਂਦੀ ਆ ਤਾਂ ਵੀ ਕਮੈਂਟ ਕਰਨਾ, ਹਨਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰਾਂ ਭੈਣਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗ ਜੇ ਵੀ ਕਈ ਵਾਰੀ ਘਰੇ ਕੱਟਣੀ ਪੈ ਜਾਂਦੀ ਸਲਵਾਰ, ਹਨਾ, ਸੌਖਾ ਹੋ ਜਾਂਦਾ। ਕਮ ਸੇ ਕਮ ਆਪਦੇ ਸੂਟ ਤਾਂ ਬੰਦਾ ਸਿੱਖ ਸਕਦਾ ਘਰੇ ਬੈਠ ਕੇ ਨਾ, ਹੌਲੀ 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 ਸਿੱਖ ਜਾਂਦਾ। ਇਹ ਕੋਈ ਕਾਹਲ ਵਾਲਾ ਕੰਮ ਨਹੀਂ, ਆਰਾਮਦਾਰੀ ਨਾਲ ਆਪਾਂ ਜਦੋਂ ਵੀ ਘੰਟਾ ਦੋ ਘੰਟੇ ਫ੍ਰੀ ਹੁੰਦੇ ਆ ਉਦੋਂ ਆਪਣਾ ਸੂਟ ਕੱਟ ਕੇ ਘਰੇ ਬਣਾ ਸਕੀਏ। ਨਾਰਮਲ ਘਰੇ ਪਾਉਣ ਵਾਲੇ ਭੈਣਾਂ ਸੂਟ ਬਣਾ ਸਕਦੀਆਂ, ਘਰੇ ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਹੁੰਦਾ, ਤੁਹਾਡੇ ਸਾਹਮਣੇ ਹੀ ਹੈਗਾ। ਮਿੰਟੋ ਮਿੰਟੀ ਸੂਟ ਕੱਟਿਆ, ਜਦੋਂ ਆਪਣੇ ਸਮਝ ਲੱਗ ਗਈ ਫਿਰ ਕੁਛ ਵੀ ਨਹੀਂ। ਬਾਕੀ ਕੁੜੀਆਂ ਦਾ ਦਿਮਾਗ ਮੁੰਡਿਆਂ ਨਾਲੋਂ ਥੋੜ੍ਹਾ ਜਿਹਾ ਵੱਧ ਤੇਜ਼ ਹੁੰਦਾ ਹੈਗਾ, ਕੋਈ ਪਰਮਾਤਮਾ ਨੂੰ। ਹਲੋ, ਕਈ ਭੈਣਾਂ ਦੇ ਕਮੈਂਟ ਆਉਂਦੇ ਬਾਈ ਵੀ ਮੇਰਾ ਹੱਥ ਨਹੀਂ ਸਾਫ਼, ਹੱਥ ਸਾਫ਼ ਫਿਰ ਹੋਊ ਭਾਵੇਂ। ਤੁਸੀਂ ਆਹ ਚੀਜ਼ ਦਾ ਧਿਆਨ ਰੱਖਿਆ ਕਰੋ, ਜਿਵੇਂ ਹੁਣ ਪ੍ਰੈਸ ਮਾਰ ਲਈ, ਧਾਗਾ ਕੱਟਤਾ, ਇਹ ਚੀਜ਼ ਦਾ ਬਸ ਸਫਾਈ ਆ ਹਨਾ, ਹੋਰ ਕੋਈ ਬਾਹਲਾ ਨਹੀਂ ਹੁੰਦਾ ਵੀ ਆਪਾਂ ਕਹਿ ਦਈਏ।
ਇੱਕ ਇੱਕ ਚੀਜ਼ ਨੂੰ ਚਾਰ ਚਾਰ ਵਾਰੀ ਮਿਲਣਾ ਕਰੋ ਵੀ ਸੂਟ ਨਾ ਆਪਾਂ ਨੂੰ ਪੱਟਣਾ ਦੇ ਦੇਣਾ ਪਵੇ ਪਹਿਲਾਂ। ਜਿਵੇਂ ਆਪਾਂ ਇਹਨੂੰ ਚੈੱਕ ਕਰੀ ਨੀ ਵਾਰੀ ਵਾਰੀ ਵੀ ਸੂਟ ਭਰ ਦਾ ਫਰਕ ਤਾਂ ਨਹੀਂ। ਹੁਣ ਟਾਈਮ ਲੱਗਦਾ ਪਰ ਬਾਅਦ ਚ ਨਹੀਂ ਆਪਾਂ ਨੂੰ ਦਿੱਕਤ ਆਊਗੀ ਕਿਤੋਂ ਵੀ। ਆਹ ਦੇਖੋ, ਸਾਰਾ ਸਹੀ ਕਰ ਲਿਆ ਨਾ ਇੱਥੋਂ। ਹੁਣ ਆਪਾਂ ਇਹਨਾਂ ਦਾ ਮੂਰੀ ਹੈਗੀ ਇਹਨਾਂ ਦੀ ਤੇਰਾਂ ਇੰਚ ਸਾਢੇ ਛੇ, ਇੱਥੋਂ ਮੂਰੀ ਸਾਢੇ ਛੇ ਹੈ ਨਾ। ਆਹ ਦੇਖੋ, ਆਹ ਮੈਂ ਮਾਰਜਨ ਰੱਖ ਲਿਆ ਵਿੱਚ ਦੋ ਢਾਈ ਇੰਚ ਦਾ, ਵੱਧ ਹੀ ਰੱਖਿਆ ਥੋੜਾ ਜਿਹਾ। ਹੁਣ ਤੁਹਾਡੀ ਮਰਜ਼ੀ ਤੁਸੀਂ ਕਿੰਨਾ ਘੇਰ ਰੱਖਣਾ ਗਾ। ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਈਏ ਇੱਥੋਂ। ਆਹ ਛੇ ਇੰਚ ਆਪਾਂ ਫੀਤਾ ਕੱਢਤਾ, ਤੇਤੀ ਤਿੰਨ ਛੱਤੀ ਬਣਦਾ ਸੀਗਾ ਇੱਥੇ ਲੰਬਾਈ ਦਾ, ਤੇ ਆਹ ਆਪਾਂ ਕਰ ਲਿਆ ਉਨਤਾਲੀ ਇੰਚ। ਠੀਕ ਆ। ਹੁਣ ਆਪਾਂ ਘੇਰ ਰੱਖਾਂਗੇ ਨਾ, ਕਿੰਨਾ ਰੱਖਣਾ ਗਾ ਇੱਥੋਂ। ਬਾਹਲਾ ਜ਼ਿਆਦਾ ਭਾਰੀ ਸਲਵਾਰ ਵੀ ਨਹੀਂ ਕਰਨੀ ਆਪਾਂ ਤੇ ਬਾਹਲੀ ਹੌਲੀ ਵੀ ਨਹੀਂ ਕਰਨੀ। ਪੰਜਾਹ ਇੰਚ ਕਰ ਦਈਏ ਕਿ ਅਠਤਾਲੀ ਕਰ ਦਈਏ? ਆਹ ਚੌਵੀ ਨੂੰ ਅਠਤਾਲੀ ਕਰ ਦਿੰਦੇ ਆਪਾਂ ਇੱਥੇ। ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਲਾਵਾਂਗੇ ਆਪਾਂ ਪਹਿਲਾਂ ਆਹ ਵਾਲਾ। ਇੱਥੋਂ ਇੱਥੋਂ ਆਪਾਂ ਦਸ ਇੰਚ ਝੋਲੀ ਦਾ ਲਾਉਣੇ ਹੁੰਦੇ ਆ। ਜੇ ਕੋਈ ਜ਼ਿਆਦਾ ਭੈਣ ਭਾਰੀ ਆ ਨਾ, ਉਹਨਾਂ ਦੇ ਜ਼ਿਆਦਾ ਲਾਉਣਾ, ਨਹੀਂ ਤਾਂ ਦਸ ਇੰਚ ਬਹੁਤ ਹੈਗਾ। ਇੱਥੋਂ ਆਹ ਦੇਖੋ, ਭਾਵੇਂ ਤੁਸੀਂ ਫੱਟੀ ਆਹ ਫੀਤਾ ਧਰ ਕੇ ਲਾ ਸਕਦੇ ਹੋ ਨਿਸ਼ਾਨ ਐ, ਤੇ ਭਾਵੇਂ ਤੁਸੀਂ ਆਹ ਵਾਲੀ ਫੱਟੀ ਦੇ ਨਾਲ ਨਿਸ਼ਾਨ ਲਾ ਲਿਆ ਕਰੋ ਐ। ਠੀਕ ਆ। ਬਿਲਕੁਲ ਸਟ੍ਰੇਟ ਹੀ ਰੱਖਾਂਗੇ ਸਲਵਾਰ ਨੂੰ ਆਪਾਂ, ਬਾਹਲੀ ਭਾਰੀ ਨਹੀਂ ਕਰਦੇ ਇਸ ਤਰ੍ਹਾਂ। ਠੀਕ ਹੈ ਜੀ। ਸਲਵਾਰ ਥੋੜੀ ਜਿਹੀ ਹੋਰ ਹੌਲੀ ਕਰ ਦਈਏ ਕਿ ਠੀਕ ਹੈ ਇੰਨੀ ਕੁ? ਚੌਵੀ ਇੰਚ ਹੀ ਘੇਰ ਹੈਗਾ ਇਹ, ਫਿਰ ਵੀ ਜ਼ਿਆਦਾ ਭਾਰੀ ਨਾ ਹੋ ਜਾਏ। ਦੇਖੋ, ਤੇਈ ਦੂਣਾ ਛਿਆਲੀ ਤੇ ਸੰਤਾਲੀ ਇੰਚ ਘੇਰ ਆ ਗਿਆ ਨਾ ਇਹ ਇੰਨਾ। ਠੀਕ ਆ। ਲਓ ਜੀ, ਕਹਿੰਦੇ ਠੀਕ ਆ ਸਲਵਾਰ ਦਾ ਘੇਰ ਹਨਾ। ਹੁਣ ਆਪਾਂ ਇਹਨੂੰ ਕੱਟਾਂਗੇ, ਬਿਲਕੁਲ ਧਿਆਨ ਨਾਲ ਦੇਖਣਾ ਪੈਣਾ ਨੇ। ਜੇ ਫਿਰ ਵੀ ਨਾ ਚੀਜ਼ ਦੀ ਸਮਝ ਲੱਗੇ ਹਨਾ, ਪੁੱਛ ਲਿਓ। ਆਹ ਜਿਹੜਾ ਆਪਾਂ ਕੱਪੜਾ ਰੱਖਿਆ ਵੱਧ, ਇਹ ਅੰਦਰ ਨੂੰ ਫੋਲਡ ਹੋ ਜਾਊਗਾ, ਤਾਂ ਕਰਕੇ ਆਪਾਂ ਨੇ ਰੱਖਿਆ ਹੋਇਆ ਹੈ। ਇੱਥੋਂ ਤੁਸੀਂ ਨਾ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ, ਜੇ ਕਈ ਵਾਰੀ ਨਾ ਪਤਾ ਲੱਗੇ ਐਂ ਮੋੜ ਕੇ ਕੱਟ ਲਿਆ ਕਰੋ, ਬਿਲਕੁਲ ਸਹੀ ਆਊਗਾ। ਜਿਵੇਂ ਪਜਾਮਾ ਮੋੜ ਕੇ ਕੱਟਦੇ ਨਾ ਉਵੇਂ ਆਹ ਚੀਜ਼ ਇਸ ਤਰ੍ਹਾਂ ਬਿਲਕੁਲ ਸਿੱਧਾ ਕੱਟਾਂਗੇ। ਹੁਣ ਆਪਾਂ ਸਲਵਾਰ ਨੂੰ ਚੱਕਣਾ, ਜਿਵੇਂ ਦੂਜੀ ਸਲਵਾਰ ਚੱਕਦੇ ਹੁੰਦੇ ਆ। ਆਹ ਪਾਸਾ ਪਹੁੰਚਣ ਵਾਲਾ ਮੂਹਰੋਂ ਚੱਕ ਕੇ ਰੱਖਣਾ ਵੀ ਮੂਹਰੇ ਨਾ ਡਿੱਗੇ ਨਾ ਆਪਣੇ ਪਹੁੰਚਣ ਦੇ ਉੱਪਰ ਹਨਾ।
ਇਹ ਇੱਥੋਂ ਆਹ ਦੇਖੋ, ਬਿਲਕੁਲ ਐਂ ਚੱਕਣਾ, ਭਾਵੇਂ ਤੁਸੀਂ ਆਹ ਫੱਟੀ ਲਾ ਲਓ ਤੇ ਭਾਵੇਂ ਤੁਸੀਂ ਆਹ ਵਾਲੀ ਫੱਟੀ ਲਾ ਸਕਦੇ ਹੋ ਇਸ ਤਰ੍ਹਾਂ, ਠੀਕ ਆ। ਇਹ ਆਹ ਚੀਜ਼ ਤੋਂ ਐਵੇਂ ਫੱਟੀ ਲਾ ਲਿਆ ਕਰੋ, ਆਹ ਚੀਜ਼ ਤੋਂ ਇਹ ਇਸ ਤਰ੍ਹਾਂ, ਠੀਕ ਆ। ਲਓ ਜੀ, ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਲੱਗਦੀ ਫਿਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ, ਫਿਰ ਵੀ ਨਹੀਂ ਪਤਾ ਲੱਗਦਾ ਫਿਰ ਫੋਨ ਕਰ ਸਕਦੇ ਹੋ, ਹਨਾ। ਜੇ ਮੈਨੂੰ ਕਿਸੇ ਵੀ ਭੈਣ ਨੇ ਫੋਨ ਕਰਨਾ ਸ਼ਾਮ ਨੂੰ ਤੁਸੀਂ ਅੱਠ ਵਜੇ ਤੋਂ ਬਾਅਦ ਫੋਨ ਕਰਨਾ। ਆ ਲਓ, ਇਸ ਤਰ੍ਹਾਂ ਆਪਾਂ ਨੇ ਚੱਕ ਦੇਣਾ ਇਹਨੂੰ। ਲਓ ਜੀ, ਸਾਰਾ ਆਪਣਾ ਸੂਟ ਕੱਟ ਕੇ ਤਿਆਰ ਹੋ ਗਿਆ। ਬੈਲਟ ਆਪਾਂ ਤੁਹਾਨੂੰ ਪਤਾ ਹੀ, ਉਹ ਕੱਟ ਕੇ ਮੈਂ ਤੁਹਾਨੂੰ ਦਿਖਾਈ ਦਿੰਦਾ ਹੁੰਦਾ ਗਾ। ਬਾਕੀ ਜੇ ਇਹ ਸੂਟ ਦੇ ਵਿੱਚ ਕਿਸੇ ਵੀ ਚੀਜ਼ ਦੀ ਤੁਹਾਨੂੰ ਨਾ ਸਮਝ ਲੱਗੇ ਵੀ ਕਿਵੇਂ ਤੁਸੀਂ ਘੇਰ ਪਾਇਆ, ਕਿਵੇਂ ਕੱਟਿਆ, ਤਾਂ ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਭੈਣ ਬਣ ਕੇ, ਅੱਗੇ ਗਰੁੱਪਾਂ ਦੇ ਵਿੱਚ ਵੀ ਪਾਇਆ ਕਰੋ, YouTube ਤੋਂ ਚੱਕ ਕੇ ਵੀਡੀਓ ਨੂੰ Facebook ਤੇ ਸ਼ੇਅਰ ਕਰਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ੍ਰੀ ਅਕਾਲ।